ਸਤਿ ਸ਼੍ਰੀ ਅਕਾਲ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋ। ਸਭ ਤੋਂ ਪਹਿਲਾਂ ਰਿਕੁਐਸਟ ਹੈ ਕਿ ਤੁਸੀਂ ਨਾ ਜੋ ਸਾਈਡ 'ਤੇ ਬਟਨ ਹੈ ਸਬਸਕ੍ਰਾਈਬ ਵਾਲਾ, ਉਹਨੂੰ ਕਲਿੱਕ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੀ ਨਵੀਂ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਅਤੇ ਅੱਜ ਬਣਾਉਣ ਜਾ ਰਹੇ ਹਾਂ ਅਸੀਂ ਤਰੀ ਵਾਲੇ ਆਲੂ, ਅਤੇ ਉਹਦੇ ਲਈ ਮੈਂ ਪਿਆਜ਼ ਕੱਟ ਕੀਤੇ ਹੈ ਅਤੇ ਇੱਧਰ ਹਰੀ ਮਿਰਚ ਹੈ, ਟਮਾਟਰ ਹੈ, ਇਹ ਅੰਬਰਸਰੀ ਵੜੀ ਹੈ ਅਤੇ ਇੱਧਰ ਸਾਬਤ ਧਨੀਆ। ਅਤੇ ਹੁਣ ਆਪਾਂ ਇਹਨਾਂ ਨੂੰ ਕੁੱਟਾਂਗੇ। ਸਭ ਤੋਂ ਪਹਿਲਾਂ ਆਪਾਂ ਵਿੱਚ ਪਾਵਾਂਗੇ ਅਦਰਕ, ਉਸ ਤੋਂ ਬਾਅਦ ਆਪਾਂ ਹਰੀ ਮਿਰਚ ਪਾਉਂਦੇ ਹਾਂ। ਹੁਣ ਆਪਾਂ ਟਮਾਟਰ ਪਾਵਾਂਗੇ, ਇਹਨਾਂ ਨੂੰ ਵੀ ਚੰਗੀ ਤਰ੍ਹਾਂ ਕੁੱਟ ਲਵਾਂਗੇ। ਹੁਣ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਜੋ ਅੰਬਰਸਰੀ ਵੜੀ ਹੈ ਉਹ ਪਾਵਾਂਗੇ ਥੋੜ੍ਹੀ, ਅਤੇ ਹੁਣ ਇਹਦੇ ਵਿੱਚ ਆਪਾਂ ਸਾਬਤ ਧਨੀਆ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਨਮਕ ਪਾਉਂਦੇ ਹਾਂ। ਇਹ ਅਸੀਂ ਆਪਾਂ ਆਪਣੇ ਟੇਸਟ ਦੇ ਅਕੋਰਡਿੰਗ ਹੀ ਪਾਉਣਾ। ਆਲੂ ਆਪਾਂ ਉਬਾਲ ਲਏ ਸੀ, ਹੁਣ ਆਪਾਂ ਇਹਨਾਂ ਨੂੰ ਛਿੱਲ ਲੈਂਦੇ ਹਾਂ।
ਆਲੂਆਂ ਨੂੰ ਆਪਾਂ ਛਿੱਲ ਕੇ ਤੇ ਚੀਰ ਲਿਆ ਹੈ। ਹੁਣ ਆਪਾਂ ਇਹਨਾਂ ਨੂੰ ਬਣਾਉਂਦੇ ਹਾਂ। ਇੱਧਰ ਤੇਲ ਆਪਣਾ ਗਰਮ ਹੋ ਚੁੱਕਿਆ। ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਪਿਆਜ਼ ਪਾਵਾਂਗੇ। ਜਿੰਨਾ ਟਾਈਮ ਤੱਕ ਇਹਨਾਂ ਦਾ ਕਲਰ ਚੇਂਜ ਨਹੀਂ ਹੁੰਦਾ, ਆਪਾਂ ਇਹਨਾਂ ਨੂੰ ਇੱਦਾਂ ਹੀ ਰਹਿਣ ਦਿਆਂਗੇ। ਪਿਆਜ਼ ਦਾ ਜੋ ਕਲਰ ਹੈ ਉਹ ਚੇਂਜ ਹੋ ਚੁੱਕਿਆ। ਹੁਣ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਹਲਦੀ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਜੋ ਮਸਾਲਾ ਆਪਾਂ ਕੁੱਟਿਆ ਸੀ ਉਹ ਐਡ ਕਰਾਂਗੇ। ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਪਾਣੀ ਪਾਉਣ ਤੋਂ ਬਾਅਦ ਦੋ ਮਿੰਟ ਦੇ ਲਈ ਇਹਨਾਂ ਨੂੰ ਆਪਾਂ ਐਵੇਂ ਹੀ ਰਿੰਨਣ ਦਿਆਂਗੇ, ਤਾਂ ਕਿ ਜੋ ਅਦਰਕ ਹੈ ਉਹ ਚੰਗੀ ਤਰ੍ਹਾਂ ਪੱਕ ਜਾਵੇ। ਮਸਾਲਾ ਰਿੱਝਣ ਤੋਂ ਬਾਅਦ ਇਹਦੇ ਵਿੱਚ ਮੈਂ ਥੋੜ੍ਹਾ ਹੋਰ ਪਾਣੀ ਐਡ ਕੀਤਾ। ਪਾਣੀ ਥੋੜ੍ਹਾ ਇਸ ਕਰਕੇ ਐਡ ਕੀਤਾ ਕਿਉਂਕਿ ਆਲੂ ਤਾਂ ਆਪਣੇ ਪਹਿਲਾਂ ਹੀ ਉਬਲੇ ਹੋਏ ਨੇ। ਹੁਣ ਆਪਾਂ ਉਹਨਾਂ ਨੂੰ ਵਿੱਚ ਪਾਉਂਦੇ ਹਾਂ। ਹੁਣ ਆਪਾਂ ਪੰਜ ਮਿੰਟ ਦੇ ਲਈ ਕੁੱਕਰ ਨੂੰ ਬੰਦ ਕਰ ਦਿਆਂਗੇ। ਪੰਜ ਮਿੰਟਾਂ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜੋ ਵਿਸਲ ਹੈ ਸਟਾਰਟ ਹੋ ਗਈ ਸੀ ਤੇ ਹੁਣ ਆਪਾਂ ਇਹਨੂੰ ਖੋਲ੍ਹ ਕੇ ਦੇਖਦੇ ਹਾਂ। ਤੁਸੀਂ ਦੇਖ ਸਕਦੇ ਹੋ ਆਪਣੀ ਜੋ ਆਲੂ ਦੀ ਸਬਜ਼ੀ ਹੈ ਉਹ ਬਿਲਕੁਲ ਰੈਡੀ ਹੋ ਚੁੱਕੀ ਹੈ। ਤੇ ਤੁਹਾਡਾ ਇਹ ਵੀਡੀਓ ਵੇਖਣ ਲਈ ਬਹੁਤ ਬਹੁਤ thank you. ਤੇ ਜੇਕਰ ਤੁਸੀਂ ਚੈਨਲ ਨੂੰ ਅਜੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। Thank you.